ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਦੋ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ। ਸੂਈਆਂ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਵੀਰ ਜੀ ਮੇਰਾ ਗੁਰਪ੍ਰੀਤ ਸਿੰਘ ਜੇ, ਪਿੰਡ ਮੇਰਾ ਗੱਗੋਮਾਹਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਉਹ ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9855816997।
ਠੀਕ ਹੈ।
ਹਾਂਜੀ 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 ਵੀਰ ਜੀ, ਵਪਾਰ ਦਾ ਕੰਮ ਹੈ, ਨਾਲ ਦੁੱਧ ਦਾ ਵੀ ਕੰਮ ਵੀਰ ਜੀ ਆਪਣਾ ਹੈਗਾ ਜੀ।
ਵਪਾਰ ਦਾ ਕੰਮ ਆਪਣਾ, ਘਰ ਦੇ ਪਸ਼ੂ ਜੀ? ਅੱਛਾ, ਨਾਲ ਦੁੱਧ ਦਾ ਤੇ ਨਾਲ ਇਹ ਵੀ ਵਿੱਚੋਂ ਇੱਕ ਦੋ ਲਿਆ ਕੇ ਵੇਚ ਲਈਦੀਆਂ ਹਨਾ।
ਹਾਂਜੀ ਹਾਂਜੀ ਵੀਰ ਜੀ, ਇੱਦਾਂ ਕਰ ਲਈਦਾ ਜੀ।
ਠੀਕ ਹੈ, ਹੁਣ ਦੋ ਹੀ ਰਹਿ ਗਈਆਂ ਜੀ, ਬਾਕੀ ਕੁਛ ਵੇਚ ਗਈਆਂ ਵਿੱਚੋਂ ਹਨਾ।
ਹਾਂਜੀ ਵੀਰ ਹਾਂਜੀ ਵੀਰ ਜੀ, ਦੋ ਹੀ ਰਹਿ ਗਈਆਂ ਜੀ, ਬਾਕੀ ਕੁਝ ਵੇਚ ਗਈਆਂ ਜੀ।
ਠੀਕ ਹੈ, ਤੇ ਇਹਨਾਂ ਚੋਂ ਵੀ ਇੱਕ ਸੂਈ ਆ ਤੇ ਇੱਕ ਬੱਚੇ ਤੋਂ ਬਿਨਾਂ ਹੈ।
ਹਾਂਜੀ ਵੀਰ ਜੀ, ਇੱਕ ਬੱਚੇ ਤੋਂ ਬਿਨਾਂ ਵੀਰ ਜੀ।
ਤੇ ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਪਹਿਲਾਂ ਤੁਸੀਂ ਆਹ ਵਿਖਾ ਲਈ, ਫਿਰ ਬੱਚੇ ਤੋਂ ਬਿਨਾਂ।
ਚਲੋ ਫਿਰ ਪਹਿਲਾਂ ਹੀ ਦਿਖਾ ਦਿੰਦੇ ਆ। ਕੱਦ ਕਾਠ ਪੱਖੋਂ ਚੰਗੀ ਆ,
ਬਾਕੀ ਵੀਰ ਜੀ ਵੱਡੇ ਕੱਦ ਕਾਠ ਵਾਲੀ ਗਾਂ ਵਾ, ਦੁੱਧ ਵੀ ਸੂਈ ਨੇ ਚੰਗਾ ਕੱਢਿਆ ਸੱਜਣ ਨੇ।
ਚੰਗੇ ਕੱਦ ਕਾਠ 'ਚ। ਤੋਰ ਦੋ ਉਧਰ ਨੂੰ, ਥੋੜੀ ਹੋਰ ਤੋਰ ਦੋ। ਆ ਜਾ, ਲੈ ਆਓ। ਬਾਕੀ ਜਦੋਂ ਤਾਜ਼ੀ ਸੂਈ ਹੋ ਗਈ ਤਾਂ ਦੁੱਧ ਇਹਨੇ ਚੰਗਾ ਚਵਾਇਆ ਹੋਣਾ ਵਾ। ਭਾਰੇ ਪੱਲੇ ਦੀ ਗਾਂ ਵਾ ਜਿਹੜੀ। ਇਹ ਆ ਵੀ ਸਾਂਭਣ ਵਾਲੀ ਆ, ਜਿਹੜਾ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜੇ ਤੇ ਦੁੱਧ ਹੋ ਸਕਦਾ ਵੱਧ ਵੀ ਜਾਵੇ, ਬਾਕੀ ਪੁੱਛਦੇ ਹੁਣ। ਤੇ ਆ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ ਉਸ ਤਰ੍ਹਾਂ। ਇੱਕ ਸਿੱਧੀ ਕਰੇ ਵੀਰ ਜੀ ਥੋੜੀ ਜਿਹੀ, ਥਣ ਚੰਗੀ ਤਰ੍ਹਾਂ ਦਿਖਾ ਦਿਓ। ਆਹ ਦੇਖ ਸਕਦੇ ਥਣ। ਤੇ ਇੱਕ ਪਾਸਾ ਵੀਰ ਜੀ ਥੋੜਾ ਜਿਹਾ ਵੱਡਾ ਨਹੀਂ ਰੱਖਦੀ ਜੀ?
ਨਹੀਂ ਵੀਰ ਜੀ, ਉਹ ਥੋੜ੍ਹਾ ਜਿਹਾ ਰੱਖਦੀ ਆ, ਪਰ ਧਾਰਾਂ ਵੀਰ ਜੀ ਪੂਰੀਆਂ ਬਰਾਬਰ ਹੋਣਗੀਆਂ ਇਹਦੀਆਂ।
ਅੱਛਾ, ਧਾਰਾਂ ਬਰਾਬਰ ਆ ਪੂਰੀਆਂ।
ਹਾਂਜੀ, ਧਾਰਾਂ ਪੂਰੀਆਂ ਵੀਰ ਜੀ ਬਰਾਬਰ ਹੈ, ਭਾਵੇਂ ਦੋ ਟਾਈਮ ਚੋਵੇ ਭਾਵੇਂ ਤਿੰਨ ਟਾਈਮ ਚੋਵੇ ਵੀਰ ਜੀ। ਇੱਥੇ ਵੀਰ ਜੀ ਦੁੱਧ ਉਹਦਾ 9 ਲੀਟਰ ਹੋਊਗਾ, ਝੇਗ ਵਾਲਾ ਆਪਾਂ 8 ਲੀਟਰ ਦੀ ਗਰੰਟੀ ਦਿੰਦੇ ਵੀਰ ਜੀ।
ਤੇ ਕਿੰਨਾ ਦੁੱਧ ਇਹਦੇ ਕੋਲ ਹੁਣ? ਪੱਕਾ ਦੁੱਧ ਹੈਗਾ 8 ਲੀਟਰ।
ਹਾਂਜੀ ਵੀਰ ਜੀ, 8 ਲੀਟਰ ਦੁੱਧ ਹੈਗਾ ਜੀ।
ਤੇ ਥਣ ਥਣ ਬਰਾਬਰ ਸਾਰੇ।
ਥਣ ਥੁਣ ਵੀਰ ਜੀ ਪੂਰੇ ਬਰਾਬਰ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਏਡੀ ਵੱਡੀ ਗਾਂ ਦਾ ਤੇ ਲੋਕੀ 30 30 40 40 ਮੰਗੀ ਜਾਂਦੇ, ਅਸੀਂ ਵੀਰ ਜੀ 20,000 ਕਰਨ ਦੇ।
ਅੱਛਾ, 20,000।
ਹਾਂਜੀ ਹਾਂ ਵੀਰ ਜੀ, ਕਰ ਦਾਂਗੇ, ਤੁਸੀਂ ਆਪ ਹੀ ਕਰਾ ਲਓ ਜਿੰਨੀ ਕਰਾਉਣੀ ਜੇ।
ਬਾਕੀ ਕਰ ਦੋਗੇ ਵਿੱਚ ਛੋਟ ਛਾੜ? 2000 ਛੱਡ ਦਈਏ।
ਵੀਰ ਜੀ ਛੱਡ ਦਾਂਗੇ, ਬਾਕੀ ਹੋਰ ਕੋਈ ਵੀਰ ਆਏ ਮਾਣ ਤਾਣ ਹੋਰ ਹੋ ਜੂ ਵੀਰ ਜੀ।
ਅੱਛਾ, 18 ਚ ਵੀ ਮਾਣ ਤਾਨ ਕਰ ਦੋਗੇ। ਇਹ ਆ ਵੀ ਪਹਿਲੀ ਵੀਡੀਓ ਆ, ਖਾਲੀ ਨਾ ਮੋੜੇ ਕਿਸੇ ਨੂੰ ਤੇ ਕੋਈ ਫੋਨ ਲਾਵੇ ਇੱਕ ਵਾਰੀ ਤੇ ਬਸ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਹਾਂਜੀ
ਇਹ ਆ ਵੀ ਚਲੋ ਚੰਗੀ ਗਾਂ, ਮਤਲਬ ਚੰਗੇ ਕੱਦ ਕਾਠ 'ਚ ਆ। ਬਾਕੀ ਕੋਈ ਆਣ ਕੇ ਵੇਖੇ।
ਹਾਂਜੀ ਹਾਂਜੀ ਵੀਰ ਜੀ, ਬਣੀ ਵੀ ਹੈਗੀ ਜੀ ਅੱਗੜ, ਬਣੀ ਵੀ ਹੈਗੀ ਜੀ, ਬਣੀ ਵੀ ਮਹੀਨੇ ਤੋਂ ਜੀ ਨੂੰ ਵੱਧ ਦਿਨ ਹੋ ਗਏ, ਬਣੀ ਵੀ ਹੈਗੀ।
ਇਹ ਆ ਵੀ ਮੌਸਮ ਠੰਡਾ ਹੋਣ ਕਰਕੇ। ਅੱਛਾ, ਗਾੜੀ ਬਣੀ ਵੀ।
ਜਿਹਨਾਂ ਵੀਰ ਉਹਨਾਂ ਕੋਲ ਲੈਂਦੀ ਨਾ, ਟੀਕੇ ਨੂੰ ਵੀਰ ਜੀ ਵਧੀਆ ਭਰਾਏ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ, ਬਾਕੀ ਅਸੀਂ ਤਾਂ ਖਾਲੀ ਹੀ ਦੇਣੀ ਵੀਰ ਜੀ, ਉਹ ਕਿਸਮਤ ਕਿਸੇ ਦੀ।
ਹਾਂਜੀ, ਬਾਕੀ ਅਜੇ ਨਵਾਈ ਧਵਾਈ ਨਹੀਂ, ਨਵਾਈ ਧਵਾਈ ਹੁੰਦੀ ਹੋਰ ਸੋਹਣੀ ਲੱਗਣੀ ਸੀ। ਆਹ ਸੂਈ ਸਵਾਈ ਆ, ਜਰਸੀ ਕ੍ਰੋਸ 'ਚ ਆ। ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਵੀਰ ਜੀ ਨੂੰ 12 ਕੁ ਦਿਨ ਹੋ ਗਏ, 12-13 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਇਹਦੇ।
ਇਹਦੇ ਮਗਰ ਵੱਛੀ ਆ।
ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੋ ਗਿਆ?
ਦੁੱਧ ਵੀਰ ਜੀ ਇਹਦੇ ਥੱਲੇ ਵੀ 8 ਵਜੇ 9 ਵਜੇ, ਅਸੀਂ 8 ਦੀ ਗਾਰੰਟੀ ਦਿੰਦੇ ਆ।
ਅੱਛਾ, 8-9 ਲੀਟਰ ਇਹਦੇ ਕੋਲ ਵੀ ਹੈਗਾ। ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ ਵੀਰ ਜੀ। ਵੀਰ ਜੀ ਹਜੇ ਤੇ ਚਲੋ ਆਈ ਆਪਣੇ ਕੋ, ਬਹੁਤਾ ਨਹੀਂ ਤੇ 11-12 ਕਿਲੋ ਦੁੱਧ ਕਰੀ ਜਾਊਗੀ।
ਠੀਕ ਆ, ਤੋਰ ਦੋ ਫਿਰ।
ਹਾਂਜੀ।
ਬਾਕੀ ਗਾੜੀ ਵੀ ਜ਼ਿਆਦਾ ਆ, ਦੇਖ ਸਕਦੇ ਪਰਾਲੀ ਕੁਤਰ ਕੇ ਪਈ ਆ ਜ਼ਿਆਦਾ, ਪੱਠੇ ਦੇ ਵਿੱਚ ਵਿੱਲੇ ਵਾਂਝੇ ਜਿਹੇ ਹੀ ਆ। ਬਾਕੀ ਅਜੇ ਟਾਈਮ ਵੀ ਕੋਈ 11 ਕੁ ਵਜੇ ਦਾ ਵਾ, ਉਸ ਹਿਸਾਬ ਨਾਲ ਕੋਈ ਵੀਰ ਹਵਾਨਿਆਂ ਦੇ ਅੰਦਾਜ਼ੇ ਲਾਵੇ। ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਭਰੂਗੀ। ਅੱਜ ਲਾਇਆ ਜੀ। ਕੱਦ ਬਾਕੀ ਇਹਦਾ ਛੋਟਾ ਹੀ ਹੈ, ਕੱਦ ਬਹੁਤਾ ਵੱਡਾ ਨਹੀਂ ਹੈ,
ਵਿੱਕੀ ਵੀਰ ਜੀ ਧਾਰਾ ਧੂਰਾ ਐ ਪੋਲੀ ਧਾਰ ਦੀ ਵੀਰ ਜੀ।
ਦਰਮਿਆਨਾ ਜਿਹਾ ਕੱਦ ਹੈ ਇਹਦਾ।
ਆਹ ਜੀ ਵੀਰ ਜੀ ਬੱਚਾ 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 ਹੀ ਦਿਖਾ ਦਿਓ ਆਹ ਜੀ।
ਆਹ ਵਾਲੀ ਵੱਛੀ ਜੀ ਇਹਦੇ ਮਗਰ ਕਾਲੇ ਰੰਗ ਦੀ। ਤੇ ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਉਤਰਾ ਵੀਰ ਜੀ ਠੰਡੀ ਸੀਲ ਜੇ?
ਹਾਂਜੀ ਵੀਰ ਜੀ, ਬੱਚੇ ਦੇ ਠੰਡੀ ਸੀਲ ਜੀ ਆਪਣੀ, ਇੱਥੇ ਆਣ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਵੀਰ ਜੀ ਖੜੇ ਆਪਣੀ, ਕੋਈ ਇਹ ਨਹੀਂ ਵੀਰ ਜੀ ਆਪਾਂ ਆਂਦੇ ਕਿ ਆਪਣੀ ਤਸੱਲੀ ਕਰਕੇ ਖੜੇ।
ਠੀਕ ਆ। ਤੇ ਇਹਦਾ ਮੁੱਲ ਫਿਰ?
ਵੀਰ ਜੀ ਇਹਦਾ ਤਾਂ ਆਪਾਂ 30,000 ਕਰਨ ਦੇ ਜੇ ਮੁੱਲ।
ਅੱਛਾ, ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ ਵੀਰ ਜੀ ਯੈਸ
ਜਿੱਡਾ ਕਿ ਇਹਦਾ ਕੱਦ ਓਡਾ ਕੁ ਮੁੱਲ ਕਰ ਦਈਏ ਫਿਰ।
ਮੁੱਲ ਵੀਰ ਜੀ ਫਿਰ 25,000 ਦੇ ਵੀਰ ਜੀ ਛੱਡ ਦਾਂਗੇ।
ਚਲੋ ਇਹ 'ਚ ਮੈਂ 1000 ਛੋਟ ਕਰ ਦਿਓ ਹੋਰ, 24,000।
ਠੀਕ ਹੈ ਵੀਰ ਜੀ, ਕੋਈ ਆ ਜਾਏ ਵੀਰ ਮੌਕੇ ਤੇ ਵੀਰ ਜੀ ਹੋਰ ਮਾਣ ਤਾਣ ਹੋ ਜਾਊਗਾ।
ਅੱਛਾ, ਚਲੋ ਕੋਈ ਫੋਨ ਲਾਊਗਾ ਤੇ ਕਰ ਦੋਗੇ ਨਾ ਮੌਕੇ ਤੇ ਹੋਰ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਠੀਕ ਹੈ ਜੀ।
ਠੀਕ ਹੈ, ਤੇ ਹੋਰ ਕੁਛ ਕਹਿਣਾ ਫਿਰ?
ਵੀਰ ਜੀ ਇੱਥੇ ਆਓ, ਆਪਣੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਵੀਰ ਜੀ ਖੜੋ, ਆਪਣੇ ਵੀਰ ਜੀ ਘਰ ਦੀ ਗਾਰੰਟੀ ਹੈ ਡੰਗਰ ਪਸ਼ੂ ਦੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਜੋ ਵੀ ਆ ਇੱਥੇ ਹੀ ਆਪਣਾ ਵੇਚ ਚਾਖ ਕੇ ਕਹਿੰਦੇ ਤਸੱਲੀ ਕਰਕੇ ਖੜੋ ਜੀ। ਦੋਵੇਂ ਸੂਈਆਂ, ਇੱਕ ਮਗਰ ਵੱਛੀ ਤੇ ਇੱਕ ਬੱਚੇ ਤੋਂ ਬਿਨਾਂ ਹੈ।